ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲੇ ਜ਼ਮਾਨੇ ਨੂੰ ਯਾਦ ਕਰਕੇ ਤਾਂ ਸਾਰਿਆਂ ਦਾ ਦਿਲ ਹੋਰੂ ਹੋਰੂ ਕਰਨ ਲੱਗ ਜਾਂਦਾ। ਪਹਿਲੇ ਜ਼ਮਾਨੇ ਦੇ ਵਿੱਚ ਲੋਕਾਂ 'ਤੇ ਵਿਸ਼ਵਾਸ ਵੀ ਸੀ, ਲੋਕ ਇੱਕ ਦੂਜੇ ਦਾ ਕੰਮ ਸਹੀ ਤਰੀਕੇ ਨਾਲ ਕਰਦੇ ਸੀ। ਹੁਣ ਤਾਂ ਲੋਕ ਹਾਂਜੀ ਹਾਂਜੀ, ਅੱਛਾ ਅੱਛਾ ਕਰਕੇ ਟਾਈਮ ਟਪਾ ਦਿੰਦੇ ਆ। ਜੇ ਕਿਸੇ ਦਾ ਕੰਮ ਨਹੀਂ ਕਰਨਾ, ਫਿਰ ਵੀ ਹਾਂਜੀ ਕੋਈ ਗੱਲ ਨਹੀਂ, ਫਿਕਰ ਨਹੀਂ ਕਰਨਾ, ਕਰ ਦੂੰਗਾ, ਅਤੇ ਨਹੀਂ ਕਰਦੇ, ਅੰਦਰੋਂ ਅੰਦਰ ਬੜਾ ਦੁਸ਼ਮਣੀ ਮੰਨਦੇ ਆ। ਇਸ ਲਈ ਪਹਿਲੇ ਜ਼ਮਾਨੇ ਦੇ ਵਿੱਚ ਮਾਵਾਂ ਹੀ ਰੋਟੀਆਂ ਪਕਾਉਂਦੀਆਂ ਸੀ ਅਤੇ ਉਸ ਸਮੇਂ ਦਾ ਹੀ ਮੈਂ ਇੱਕ ਗੀਤ ਗਾਉਣ ਲੱਗੀ ਹਾਂ। ਸਾਰਾ ਟੱਬਰ ਖਾਂਦਾ ਸੀ, ਬੇਬੇ ਇਕੱਲੀ ਲਾਉਂਦੀ ਸੀ। ਸਾਰਾ ਟੱਬਰ ਖਾਂਦਾ ਸੀ, ਬੇਬੇ ਇਕੱਲੀ ਲਾਉਂਦੀ ਸੀ। ਸਬਜ਼ੀਆਂ ਦੀ ਰੋਟੀ ਓਏ ਇੱਕ ਚੁੱਲ੍ਹੇ ਪੱਕਦੀ ਸੀ। ਸਾਰੇ ਟੱਬਰ ਦੀ ਰੋਟੀ ਓਏ ਇੱਕ ਚੁੱਲ੍ਹੇ ਪੱਕਦੀ ਸੀ। ਮਾਂ ਦੇ ਹੁੰਦਿਆਂ ਇੱਕੋ ਸਲਾਹਾਂ ਸੀ, ਹੁਣ ਤਾਂ ਹੋ ਗਈਆਂ ਵੱਖੋ ਵੱਖ ਰਾਹਾਂ ਜੀ, ਵੱਖੋ ਵੱਖ ਰਾਹਾਂ ਓਏ। ਇਹ ਦੁਨੀਆ ਅੱਜ ਲੋਕ ਤਮਾਸ਼ਾ ਦੇਖਦੇ ਸਾਡੀ ਦੁਨੀਆਂਦਾਰੀ ਦਾ। ਮਾਂ ਦੇ ਬਾਅਦ ਕੀ ਹੋ ਗਿਆ ਹਾਲ ਇਸ ਪਰਿਵਾਰਾਂ ਦਾ।